ਪੱਥਰ ਦੇ ਵਿੱਚ ਆਹ ਗੋਲੀਆਂ ਦੇ ਨਿਸ਼ਾਨ ਐਵੇਂ ਨਹੀਂ ਹੈਗੇ, ਬਹੁਤ ਵੱਡਾ ਇਤਿਹਾਸ ਹੈ ਇਹਦੇ ਪਿੱਛੇ। ਦੋਸਤੋ, ਇਹ ਹੈ ਜੀ ਗੁਰੂ ਕੀ ਨੜ ਸਾਹਿਬ। ਕਹਿੰਦੇ ਨੇ ਜਦੋਂ ਪਹਾੜੀ ਰਾਜਿਆਂ ਨੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਾਰ ਚੁਫੇਰੋਂ ਘੇਰਾ ਪਾ ਲਿਆ ਸੀ। ਆਹ ਤੁਸੀਂ ਸਾਈਡਾਂ ਤੇ ਦੇਖ ਸਕਦੇ ਹੋ, ਚਾਰ ਚੁਫੇਰੇ ਉੱਚੀਆਂ ਪਹਾੜੀਆਂ ਨੇ ਤੇ ਇਹਨਾਂ ਉੱਚੀਆਂ ਪਹਾੜੀਆਂ ਤੋਂ ਜਦੋਂ ਗੁਰੂ ਸਾਹਿਬ ਨੂੰ ਘੇਰਾ ਪਾਇਆ ਲੜਾਈ ਦੇ ਦੌਰਾਨ, ਜੰਗ ਦੇ ਦੌਰਾਨ, ਤਾਂ ਗੁਰੂ ਸਾਹਿਬ ਨੇ ਇਸ ਪੱਥਰ ਦਾ ਸਹਾਰਾ ਲਿਆ ਸੀ। ਮੈਂ ਤੁਹਾਨੂੰ ਪੱਥਰ ਦਿਖਾਉਣਾ ਥੋੜ੍ਹਾ ਜਿਹਾ ਹਟ ਕੇ। ਇਹ ਪੱਥਰ ਹੈ ਜੀ ਉਹ ਪੂਰਾ, ਇਸ ਦਾ ਸਹਾਰਾ ਲਿਆ ਸੀ। ਤਾਂ ਜਦੋਂ ਗੁਰੂ ਸਾਹਿਬ ਦੇ ਉੱਤੇ ਗੋਲੀਆਂ ਚੱਲੀਆਂ ਤਾਂ ਉਹ ਗੋਲੀਆਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਇਸ ਪੱਥਰ ਦੇ ਵਿੱਚ ਨੇ। ਆਹ ਦੇਖੋ ਸਾਹਮਣੇ, ਇਹ ਪੱਥਰ ਦੇ ਵਿੱਚ ਇੰਨੇ ਵੱਡੇ ਵੱਡੇ ਨਿਸ਼ਾਨ, ਇੰਨੇ ਵੱਡੀਆਂ ਵੱਡੀਆਂ ਮੋਰੀਆਂ ਤੋਂ ਇਹ ਪਤਾ ਚੱਲਦਾ ਕਿ ਉਹਨਾਂ ਸਮਿਆਂ ਦੇ ਵਿੱਚ, ਯਾਨੀ ਅੱਜ ਤੋਂ 300 ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਪਹਿਲਾਂ, ਜਿਹੜੇ ਮਾਰੂ ਹਥਿਆਰ ਸੀ, ਬੰਦੂਕਾਂ ਵਗੈਰਾ ਸੀ, ਉਹ ਮਾੜੀ ਕਿਸਮ ਦੀਆਂ ਨਹੀਂ ਹੁੰਦੀਆਂ ਸੀ। ਬਹੁਤ ਜ਼ਿਆਦਾ ਮਤਲਬ ਉਹਨਾਂ 'ਚ ਜਿਹੜੀ ਵਾਰ ਕਰਨ ਦੀ ਸ਼ਕਤੀ ਸੀ, ਬਹੁਤ ਜ਼ਿਆਦਾ ਹੁੰਦੀ ਸੀ। ਆਹ ਦੇਖੋ ਕਿਵੇਂ ਪੱਥਰ ਨੂੰ ਪੂਰਾ ਛਾਣਿਆ ਪਿਆ ਹੈ, ਤੁਸੀਂ ਦੇਖ ਸਕਦੇ ਹੋ ਸਬੂਤ। ਤੇ ਗੁਰੂ ਸਾਹਿਬ ਨੇ ਇਹਦਾ ਸਹਾਰਾ ਲਿਆ ਸੀ ਅਤੇ ਉਸ ਤੋਂ ਬਾਅਦ ਇਹ ਇੱਕ ਇਤਿਹਾਸਕ ਜਗ੍ਹਾ ਬਣ ਗਈ, ਜਿਹੜੀ ਅੱਜ ਗੁਰੂ ਕੀ ਨੜ ਸਾਹਿਬ ਤੋਂ ਜਿਹੜਾ ਮਸ਼ਹੂਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਥੇ ਨਿਸ਼ਾਨ ਸਾਹਿਬ ਵੀ ਲਾਇਆ। ਤੇ ਇਹ ਜਿਹੜਾ ਰਾਸਤਾ ਹੈ, ਜਦੋਂ ਆਪਾਂ ਗੁਰੂ ਕਾ ਲਾਹੌਰ ਆਉਂਦੇ ਹਾਂ ਦੋਸਤੋ, ਕਈ ਵੀਰ ਜਿਹੜੇ ਅਨੰਦਪੁਰ ਸਾਹਿਬ ਆਉਂਦੇ ਨੇ, ਉਹ ਅਨੰਦਪੁਰ ਸਾਹਿਬ ਤੋਂ ਹੀ ਪਿੱਛੇ ਮੁੜ ਜਾਂਦੇ ਨੇ, ਉਹਨਾਂ ਨੂੰ ਅੱਗੇ ਦਾ ਪਤਾ ਨਹੀਂ। ਅਨੰਦਪੁਰ ਸਾਹਿਬ ਤੋਂ ਤਕਰੀਬਨ 10 ਕੁ ਕਿਲੋਮੀਟਰ ਤੇ ਪੈਂਦਾ, 8-10 ਕਿਲੋਮੀਟਰ ਹੀ ਹੈ। ਅੱਗੇ ਹੈਗਾ ਜੀ ਗੁਰੂ ਕਾ ਲਾਹੌਰ, ਜੋ ਨੈਣਾ ਦੇਵੀ ਵਾਲੇ ਰਸਤੇ ਦੇ ਉੱਤੇ ਪੈਂਦਾ ਹੈ, ਨੈਣਾ ਦੇਵੀ ਤੇ ਕੌਲਾਂ ਵਾਲਾ ਟੋਭਾ, ਉਸ ਰਸਤੇ ਦੇ ਉੱਤੇ ਪੈਂਦਾ ਹੈ। ਜਦੋਂ ਤੁਸੀਂ ਅਨੰਦਪੁਰ ਸਾਹਿਬ ਆਓ ਤਾਂ ਥੋੜ੍ਹਾ ਜਿਹਾ ਜਦੋਂ ਅੱਗੇ ਨੂੰ ਆਓਗੇ ਤਾਂ ਤੁਹਾਨੂੰ ਅਨੰਦਪੁਰ ਸਾਹਿਬ ਤੋਂ 7-8 ਕਿਲੋਮੀਟਰ ਗੁਰੂ ਕਾ ਲਾਹੌਰ ਮਿਲੂਗਾ। ਗੁਰੂ ਕੇ ਲਾਹੌਰ ਤੋਂ 3 ਕਿਲੋਮੀਟਰ ਅੱਗੇ ਤੁਹਾਨੂੰ ਮਿਲੂਗਾ ਇਹ ਨੜ ਸਾਹਿਬ। ਸੋ ਬਹੁਤ ਹੀ ਸ਼ਾਂਤ, ਬਹੁਤ ਹੀ ਇਤਿਹਾਸਕ, ਬਹੁਤ ਹੀ ਪਾਕ ਪਵਿੱਤਰ ਇਹ ਸਥਾਨ ਹੈ। ਜਦੋਂ ਵੀ ਤੁਸੀਂ ਆਓ, ਗੁਰੂ ਕਾ ਲਾਹੌਰ ਆਓ ਜਾਂ ਫਿਰ ਅਨੰਦਪੁਰ ਸਾਹਿਬ ਆਓ, ਤਾਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਣੇ ਜੀ, ਕਿਉਂਕਿ ਦੋਸਤੋ ਇਹ ਜਿਹੜਾ ਅਸਥਾਨ ਹੈ, ਇਹ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ। ਉਹਨਾਂ ਦੀ ਹੋਂਦ ਅੱਜ ਵੀ ਮਹਿਸੂਸ ਹੋਊਗੀ ਜਦੋਂ ਤੁਸੀਂ ਇੱਥੇ ਆਓਗੇ। ਆਹ ਤੁਸੀਂ ਨਿਸ਼ਾਨ ਉਸੇ ਤਰ੍ਹਾਂ ਦੇਖ ਸਕਦੇ ਹੋ ਗੋਲੀਆਂ ਦੇ, ਤੇ ਅੱਜ ਵੀ ਤੁਹਾਨੂੰ ਉਹ ਹੋਂਦ, ਉਹਨਾਂ ਦੇ ਹੋਣ ਦਾ ਇੱਥੇ ਅਹਿਸਾਸ ਹੋਊਗਾ। ਅੱਜ ਵੀ ਤੁਸੀਂ ਮਤਲਬ ਉਹ ਚੀਜ਼ ਨੂੰ ਮਹਿਸੂਸ ਕਰੋਗੇ, ਕਿਉਂਕਿ ਦੋਸਤੋ ਗੁਰੂ ਸਾਹਿਬ 10ਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਦੀ ਜਿਹੜੀ ਚਰਨ ਛੋਹ ਇਸ ਜਗ੍ਹਾ ਨੂੰ ਪ੍ਰਾਪਤ ਹੈ, ਉਹਨਾਂ ਦੀ ਹੋਂਦ ਅੱਜ ਵੀ ਤੁਹਾਨੂੰ ਮਹਿਸੂਸ ਹੋਊਗੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਤੇ ਲਿਖਿਆ ਵੀ ਹੋਇਆ ਇਤਿਹਾਸ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ, ਜਿਸ ਦੀ ਗਵਾਹੀ ਵੱਡਾ ਪੱਥਰ ਨੜ ਦਿਸ ਰਿਹਾ ਹੈ। ਅੱਜ ਵੀ ਇਸ ਅਸਥਾਨ ਪੱਥਰ ਤੇ ਗੋਲੀਆਂ ਦੇ ਨਿਸ਼ਾਨ ਦਿਸ ਰਹੇ ਹਨ। ਤਾਂ ਦੋਸਤੋ, ਗੋਲੀਆਂ ਦੇ ਨਿਸ਼ਾਨ ਜਿਹੜੇ ਤੁਹਾਨੂੰ ਦਿਖਾ ਚੁੱਕਿਆ ਮੈਂ, ਇਹ ਗੋਲੀਆਂ ਦੇ ਨਿਸ਼ਾਨ ਨੇ ਜੀ। ਸੋ ਇਹ ਪੂਰੀ ਦਿੱਖ ਮੈਂ ਤੁਹਾਨੂੰ ਪਿੱਛੇ ਹੋ ਕੇ ਦਿਖਾਉਣਾ। ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਆਓ ਜਾਂ ਕਈ ਵੀਰ ਨੈਣਾ ਦੇਵੀ ਆਉਂਦੇ ਨੇ, ਤਾਂ ਉਹਨਾਂ ਨੂੰ ਬੇਨਤੀ ਆ ਵੀ ਗੁਰੂ ਕਾ ਲਾਹੌਰ ਨਾਲ ਹੀ ਪੈਂਦਾ, ਸਿਰਫ 5-4 ਕਿਲੋਮੀਟਰ ਆਪਾਂ ਨੈਣਾ ਦੇਵੀ ਤੋਂ 5-7 ਕਿਲੋਮੀਟਰ, ਅਗਰ ਆਪਾਂ ਉੱਧਰੋਂ ਅਨੰਦਪੁਰ ਸਾਹਿਬ ਤੋਂ ਆਉਂਦੇ ਹਾਂ ਤਾਂ 10 ਕੁ ਕਿਲੋਮੀਟਰ ਹੈ। ਤੇ ਗੁਰੂ ਕਾ ਲਾਹੌਰ ਤੋਂ ਨੜ ਸਾਹਿਬ ਸਿਰਫ 3 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਹਦਾ ਰਸਤਾ ਇੱਧਰ ਨੂੰ ਆਉਂਦਾ, ਮੈਂ ਤੁਹਾਨੂੰ ਮਾੜਾ ਜਿਹਾ ਦਿਖਾਉਣਾ। ਇਹ ਹੈ ਜੀ ਮੇਨ ਜਿਹੜਾ ਇੱਥੋਂ ਦੀ ਰੋਡ ਜਾਂਦਾ ਵੱਡਾ, ਜੋ ਮਤਲਬ ਕਿ ਜਿੰਨਾ ਕੁ ਬਣਿਆ ਹੁੰਦਾ ਪਹਾੜਾਂ ਦੇ ਵਿੱਚ, ਰੋਡ ਦੇ ਉੱਤੋਂ ਸਕੂਲ ਦੇ ਨਾਲ ਹੀ ਗੱਡੀ ਖੜ੍ਹਾ ਕੇ ਜਾਂ ਤੁਸੀਂ ਮੋਟਰਸਾਈਕਲ ਤੇ ਆਉਂਦੇ ਹੋ, ਉੱਥੇ ਖੜ੍ਹਾ ਕੇ ਸਕੂਲ ਦੇ ਨਾਲ ਹੀ ਜਿਹੜਾ ਰੋਡ ਤੋਂ ਹਟ ਕੇ ਹੈ ਜੀ 400 ਮੀਟਰ ਅੰਦਰ ਜੰਗਲ ਦੇ ਵਿੱਚ ਆ ਕੇ ਤੇ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਇਹ ਸਥਾਨ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।